ਹਾਂਜੀ, ਕੀ ਹਾਲ ਚਾਲ ਨੇ? ਅੱਜ ਜਿਹੜੀ ਵੀਡੀਓ 'ਚ ਗੱਲ ਕਰਨ ਜਾ ਰਹੇ ਹਾਂ, ਜੋ ਕਰਦੇ ਹਾਂ ਕਵਰਿੰਗ ਲੈਟਰ ਦੀ। ਕਵਰਿੰਗ ਲੈਟਰ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਤੁਸੀਂ ਕੋਈ ਵੀ ਵੀਜ਼ਾ ਅਪਲਾਈ ਕਰਨਾ ਤਾਂ ਉਹਦੇ ਲਈ ਆਪਾਂ ਨੂੰ ਕਵਰਿੰਗ ਲੈਟਰ ਦੀ ਜ਼ਰੂਰਤ ਪੈਂਦੀ ਹੈ। ਕਵਰਿੰਗ ਲੈਟਰ ਲਿਖਣਾ ਕਿਵੇਂ ਆ, ਉਹਦੇ 'ਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹ ਅੱਜ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਮਾਧਿਅਮ 'ਚ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਸਿੰਪਲ ਤੁਸੀਂ ਇੱਕ ਕਵਰਿੰਗ ਲੈਟਰ ਲਿਖਣਾ ਹੈ ਜਿਹਦੇ 'ਚ ਕੋਈ ਫੋਟੋ ਫੋਟੋ, ਕਿਉਂਕਿ ਕਾਫੀ ਜਿਹੜੇ ਹੈਗੇ ਆ ਲੋਕ ਮੈਂ ਦੇਖਿਆ ਕਿ ਕਵਰਿੰਗ ਲੈਟਰਾਂ ਦੇ ਵਿੱਚ ਫੋਟੋਆਂ ਲਗਾ ਦਿੰਦੇ ਆ। ਸੋ ਫੋਟੋ ਲਗਾਉਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਸਿੰਪਲ ਰੱਖੋ, ਕਿਉਂਕਿ ਜਿੰਨਾ ਲੰਬਾ ਤੁਹਾਡਾ ਕਵਰਿੰਗ ਲੈਟਰ ਹੋਏਗਾ, ਵੀਜ਼ਾ ਆਫੀਸਰ ਨੂੰ ਪੜ੍ਹਨ ਦੇ ਵਿੱਚ ਓਨੀ ਹੀ ਪ੍ਰੋਬਲਮ ਹੋਏਗੀ। ਸੋ ਸਿੰਪਲ ਰੱਖੋ ਤੇ ਵਧੀਆ ਰੱਖੋ, ਟੂ the point ਜਿਹੜੀ ਗੱਲ ਕਰਨੀ ਹੈ। ਹੁਣ ਨੋਟ ਕਰਨ ਵਾਲੀਆਂ ਕਿਹੜੀਆਂ ਗੱਲਾਂ ਕਵਰਿੰਗ ਲੈਟਰ ਦੇ? ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ, ਠੀਕ ਹੈ ਜੀ। ਉਹਦੇ 'ਚ ਆਪਣਾ ਪਾਸਪੋਰਟ, ਆਪਣਾ ਐਡਰੈਸ ਵਗੈਰਾ, ਇਹ ਸਾਰੀ ਇੰਟਰੋਡਕਸ਼ਨ ਜਿਹੜੀ ਹੈਗੀ ਤੁਸੀਂ ਇੱਕ ਪੈਰਾਗ੍ਰਾਫ ਦੇ ਵਿੱਚ ਦੇ ਦੇਣੀ ਹੈ। ਸੈਕੰਡ ਪੈਰਾਗ੍ਰਾਫ ਦੇ ਵਿੱਚ ਤੁਸੀਂ ਆਪਣਾ ਜਿਹੜੀਆਂ ਫੈਮਿਲੀ ਟਾਈਜ਼ ਦੱਸ ਸਕਦੇ ਹੋ ਜਾਂ ਫਿਰ ਤੁਹਾਡਾ ਜਿਹੜਾ ਇਨਕਮ ਦਾ ਸਿਸਟਮ ਹੈ ਉਹ ਦੱਸ ਸਕਦੇ ਹੋ। ਦੋਨੇ ਚੀਜ਼ਾਂ ਇਹ ਉੱਪਰ ਥੱਲੇ ਕਰਕੇ ਕਿਸੇ ਪੈਰਾਗ੍ਰਾਫ 'ਚ ਲਿਖ ਦਿਓ, ਚਾਹੇ ਪਹਿਲੇ 'ਚ ਇਨਕਮ ਦਾ ਲਿਖ ਦਿਓ, ਸੈਕੰਡ 'ਚ ਫੈਮਿਲੀ ਟਾਈਜ਼ ਲਿਖ ਦਿਓ, ਜਾਂ ਸੈਕੰਡ 'ਚ ਫੈਮਿਲੀ ਫਸਟ 'ਚੋਂ ਕਰਕੇ ਤੇ ਸੈਕੰਡ 'ਚ ਦੂਸਰਾ ਜਿਹੜਾ ਲਿਖ ਸਕਦੇ ਹੋ। ਇਸ ਤੋਂ ਇਲਾਵਾ 3 ਨੰਬਰ ਤੇ ਤੁਸੀਂ ਆਪਣੇ ਜਿਹੜੇ ਫੰਡ ਹੈ, ਫੰਡਾਂ ਬਾਰੇ ਤੁਸੀਂ ਇਨਫੋਰਮੇਸ਼ਨ ਦੇਣੀ ਹੈ, ਕਿਹੜੀ ਬੈਂਕ 'ਚ ਕਿਹੜਾ ਅਕਾਊਂਟ ਹੈ। ਅਕਾਊਂਟ ਨੰਬਰ ਪੂਰਾ ਲਿਖਣ ਦੀ ਜ਼ਰੂਰਤ ਨਹੀਂ, ਸਿਰਫ ਲਾਸਟ ਦੇ 3-4 ਡਿਜਿਟ ਲਿਖ ਸਕਦੇ ਹੋ। ਉਹਦੇ 'ਚ ਤੁਸੀਂ ਦੱਸ ਸਕਦੇ ਹੋ ਕਿ ਕਿੰਨੇ ਫੰਡ ਤੁਹਾਡੇ ਕੋਲੇ ਪਏ ਆ। ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਕੋਲ 4-5 ਲੱਖ ਰੁਪਈਆ ਪਿਆ ਹੈ ਤਾਂ ਉਹਨਾਂ ਨੂੰ INR ਦੇ ਵਿੱਚ ਵੀ ਤੁਸੀਂ ਲਿਖ ਦਿਓ, ਜੋ ਤੁਹਾਡੀ ਸਟੇਟਮੈਂਟ ਤੇ ਲਿਖਿਆ ਹੋਇਆ, ਜਿਵੇਂ 4.5 ਲੱਖ ਹੈ, 5 ਲੱਖ ਹੈ। ਪਲੱਸ ਜਿਹੜੀ ਕੰਟਰੀ ਦਾ ਤੁਸੀਂ ਵੀਜ਼ਾ ਲਗਾ ਰਹੇ ਹੋ, ਚਾਹੇ ਆਸਟ੍ਰੇਲੀਆ ਦਾ, ਕੈਨੇਡਾ ਦਾ, ਯੂਕੇ ਦਾ ਜਾਂ ਕੋਈ Schengen visa, ਤਾਂ ਉਹਨੂੰ ਉਸੇ ਕਰੰਸੀ ਦੇ ਵਿੱਚ ਕਨਵਰਟ ਕਰਕੇ ਵੀ, ਚਾਹੇ ਗੂਗਲ ਤੋਂ ਕਨਵਰਟ ਕਰ ਲਓ, ਕੋਈ ਇਸ਼ੂ ਨਹੀਂ ਹੁੰਦਾ, ਕਨਵਰਟ ਕਰਕੇ ਵੀ ਲਿਖ ਦਿਓ। ਜਿਵੇਂ ਮੰਨ ਕੇ ਚੱਲੋ ਤੁਹਾਡੇ ਕੋਲ 4 ਲੱਖ ਹੈ, ਉਹਦਾ ਕੋਈ 10,000 ਬਣਦਾ ਡਾਲਰ ਜਾਂ ਪਾਉਂਡ ਜਾਂ ਯੂਰੋ, ਤਾਂ ਉਹ ਤੁਸੀਂ ਉਸ ਹਿਸਾਬ ਨਾਲ ਲਿਖ ਦਿਓ ਵੀ ਸਾਡੇ ਕੋਲ ਇੰਨੇ ਯੂਰੋ ਹੈ, ਪਾਉਂਡ ਹੈ ਜਾਂ ਡਾਲਰ ਹੈ। ਇਹ ਚੀਜ਼ ਤੁਸੀਂ ਮੈਂਸ਼ਨ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਜਿਹੜੀ ਸੀਏ ਦੀ ਰਿਪੋਰਟ ਨਾਲ ਅਟੈਚ ਕਰਦੇ ਆ, ਉਹ ਸੀਏ ਦੀ ਰਿਪੋਰਟ ਦੇ ਵਿੱਚ ਜਿਹੜੀ ਆਪਣੀ ਟੋਟਲ ਨੈਟ ਵਰਥ ਹੁੰਦੀ ਹੈ ਕਿ ਸਾਡੇ ਕੋਲ ਟੋਟਲ ਪ੍ਰਾਪਰਟੀ ਕਿੰਨੇ ਲੱਖ ਦੀ ਹੈ, ਕਿੰਨੇ ਕਰੋੜ ਦੀ ਹੈ, ਉਹ ਚੀਜ਼ ਤੁਸੀਂ ਆਪਣੀ ਜ਼ਰੂਰ ਉਹਦੇ ਵਿੱਚ ਮੈਂਸ਼ਨ ਕਰਨੀ ਹੈ। ਸੋ ਇਹ ਤਿੰਨ ਚਾਰ ਚੀਜ਼ਾਂ ਹੀ ਜ਼ਰੂਰੀ ਹੁੰਦੀਆਂ ਜਿਹੜੀਆਂ ਤੁਸੀਂ ਆਪਣੇ ਕਵਰਿੰਗ ਲੈਟਰ ਦੇ ਵਿੱਚ ਲਿਖ ਲੈਂਦੇ ਆ। ਇਸ ਤੋਂ ਇਲਾਵਾ ਤੁਸੀਂ ਜੇਕਰ ਟਰੈਵਲਡ ਹੋ ਕਿਤੇ ਵੀ, ਤਾਂ ਟਰੈਵਲ ਹਿਸਟਰੀ ਵੀ ਆਪਦੀ ਮੈਂਸ਼ਨ ਜ਼ਰੂਰ ਕਰਨੀ ਹੈ। ਚਾਹੇ ਤੁਸੀਂ ਇੱਕ ਦੇਸ਼ ਗਏ ਹੋ, ਦੋ ਦੇਸ਼ ਗਏ ਹੋ, ਚਾਹੇ 10 ਦੇਸ਼ ਗਏ ਹੋ, ਅਗਰ ਗਏ ਹੋ ਤਾਂ ਉਹ ਚੀਜ਼ ਵੀ ਤੁਸੀਂ ਇਹਦੇ ਵਿੱਚ ਮੈਂਸ਼ਨ ਕਰ ਸਕਦੇ ਹੋ। ਸੋ ਫੈਮਿਲੀ ਟਾਈ ਦੇ ਵਿੱਚ ਜਿਵੇਂ ਤੁਹਾਨੂੰ ਗੱਲ ਕਰਾਂਗੇ, ਜ਼ਿਆਦਾਤਰ ਜਿਹੜੀ ਰਿਫਿਊਜ਼ਲ ਹੁੰਦੀ ਹੈ, ਫੈਮਿਲੀ ਟਾਈਜ਼ ਦਾ ਵੀ ਆ ਜਾਂਦਾ ਇਸ਼ੂ। ਉਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਬਾਰੇ ਦੱਸਣਾ ਹੈ, ਮੈਰਿਡ ਹੋ, ਵਾਈਫ ਹੈ, ਬੱਚੇ ਹੈ, ਮੰਮੀ ਹੈ, ਡੈਡੀ ਹੈ, ਪੇਰੈਂਟਸ ਹੈ ਜਾਂ ਕੋਈ ਵੀ ਹੋਰ ਹੈ ਤੁਹਾਡੀ ਫੈਮਿਲੀ ਦੇ ਵਿੱਚ, ਦਾਦਾ ਦਾਦੀ ਨੇ, ਉਹਨਾਂ ਦਾ ਸਾਰਿਆਂ ਦਾ ਜ਼ਿਕਰ ਕਰੋ ਕਿ ਸਾਡੀ ਫੈਮਿਲੀ ਦੇ ਵਿੱਚ ਇੰਨੇ ਬੰਦੇ ਨੇ, ਇੰਨੇ ਮੈਂਬਰ ਨੇ, ਆਹ ਐਸਾ ਜੋ ਵੀ ਹੈ ਨਾ, ਉਹ ਆਪਾਂ ਦੱਸ ਸਕਦੇ ਹਾਂ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਧਿਆਨ ਵਾਲੀਆਂ ਨੇ, ਬਹੁਤ ਸਿੰਪਲ ਤਰੀਕੇ ਨਾਲ ਤੁਸੀਂ ਸਾਰਾ ਕੁਝ ਮੈਂਸ਼ਨ ਕਰਨਾ ਹੈ।
ਤੇ ਇੱਕ ਗੱਲ ਹੋਰ ਹੈ ਜਿਹੜੀ ਉਹਦੇ ਵਿੱਚ ਇਹ ਹੈ ਕਿ ਜੋ ਤੁਸੀਂ ਆਪਣੇ ਬਿਜ਼ਨਸ ਦਾ, ਆਪਣੇ ਕੰਮਕਾਰ ਦਾ ਤੁਸੀਂ ਉਹਦੇ 'ਚ ਲਿਖ ਰਹੇ ਹੋ, ਚਾਹੇ ਤੁਸੀਂ ਜੌਬ ਕਰਦੇ ਹੋ ਤਾਂ ਪ੍ਰੋਪਰ ਉਹ ਵੀ ਸਾਰਾ ਦੱਸਣਾ ਵੀ ਅਗਰ ਜੌਬ ਕਰਦੇ ਹੋ, ਕਿਹੜੀ ਕੰਪਨੀ 'ਚ ਜੌਬ ਕਰਦੇ ਹੋ, ਕੀ ਤੁਹਾਡੀ ਡੈਜਿਗਨੇਸ਼ਨ ਹੈ, ਕਿੰਨੀ ਤੁਹਾਡੀ ਸੈਲਰੀ ਹੈ, ਕਿੰਨੀ ਦੇਰ ਤੋਂ ਤੁਸੀਂ ਉਸ ਕੰਪਨੀ ਦੇ ਵਿੱਚ ਕੰਮ ਕਰ ਰਹੇ ਹੋ, ਇਹ ਚੀਜ਼ਾਂ ਤੁਸੀਂ ਸਾਰੀਆਂ ਮੈਂਸ਼ਨ ਕਰ ਸਕਦੇ ਹੋ। ਜੇਕਰ ਤੁਹਾਡਾ ਬਿਜ਼ਨਸ ਹੈ ਤਾਂ ਬਿਜ਼ਨਸ ਦਾ ਤੁਸੀਂ ਸਾਰਾ ਦੱਸਣਾ ਕਿ ਕੀ ਨੇਚਰ ਹੈ, ਉਹ ਕਿਸ ਚੀਜ਼ ਦਾ ਬਿਜ਼ਨਸ ਹੈ, ਕੋਈ ਕੱਪੜੇ ਦਾ ਹੈ, ਕੋਈ ਦੁਕਾਨ ਹੈ, ਕੋਈ ਜਾਂ ਵੱਡਾ ਬਿਜ਼ਨਸ ਹੈ, ਛੋਟਾ ਬਿਜ਼ਨਸ ਹੈ, ਕਿਸ ਤਰ੍ਹਾਂ ਦਾ ਬਿਜ਼ਨਸ ਹੈ ਉਹ ਮੈਂਸ਼ਨ ਕਰੋ। ਤੁਸੀਂ ਉਹਦੀ ਇਨਕਮ ਮੈਂਸ਼ਨ ਕਰ ਸਕਦੇ ਹੋ ਉਹਦੇ ਵਿੱਚ ਕਿ ਕਿੰਨੀ ਤੁਸੀਂ ਸਾਲਾਨਾ ਇਨਕਮ ਬਿਜ਼ਨਸ ਤੋਂ ਲੈ ਰਹੇ ਹੋ। ਸਾਰਾ ਤੁਸੀਂ ਇਹ ਚੀਜ਼ਾਂ ਦੱਸ ਸਕਦੇ ਹੋ ਕਿ ਕਿੰਨੇ ਟਾਈਮ ਤੋਂ ਅਸੀਂ ਇਹਨੂੰ ਰਨ ਕਰਦੇ ਹਾਂ, 2 ਸਾਲ ਤੋਂ, 5 ਸਾਲ ਤੋਂ, 10 ਸਾਲ ਤੋਂ। ਨਾਲ ਤੁਸੀਂ ਜਿਹੜਾ ਬਿਜ਼ਨਸ ਦਾ ਸਰਟੀਫਿਕੇਟ ਆਪਣਾ ਉਦਯਮ ਦਾ ਹੁੰਦਾ, ਉਹ ਵੀ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਹੋਰ ਕਿਸੇ ਕਿਸਮ ਦਾ ਕੋਈ ਲਾਇਸੈਂਸ ਹੈਗਾ ਜਾਂ ਕੋਈ ਹੋਰ ਕਿਸੇ ਕਿਸਮ ਦੀ ਰਜਿਸਟ੍ਰੇਸ਼ਨ ਤੁਹਾਡੇ ਬਿਜ਼ਨਸ ਨੂੰ ਲੈ ਕੇ ਡਾਕੂਮੈਂਟ ਹੈ, ਤਾਂ ਤੁਸੀਂ ਉਹ ਵੀ ਅਟੈਚ ਕਰ ਸਕਦੇ ਹੋ। ਸੋ ਇਹ 5-7 ਪੁਆਇੰਟ ਜਿਹੜੇ ਮੇਜਰ ਹੈ ਕਵਰਿੰਗ ਦੇ ਵਿੱਚ, ਇਹ ਤੁਸੀਂ ਲਿਖ ਸਕਦੇ ਹੋ। ਸੋ ਸਭ ਤੋਂ ਬੈਸਟ ਤਰੀਕਾ ਜਿਹੜਾ ਕਵਰਿੰਗ ਨੂੰ ਪ੍ਰੈਜ਼ੈਂਟ ਕਰਨ ਦਾ ਇਹੀ ਹੈ, ਬਿਨਾਂ ਕਿਸੇ ਫੋਟੋ ਤੋਂ ਸਿੰਪਲ ਸਿਰਫ ਰਿਟਨ ਦੇ ਵਿੱਚ ਤੁਸੀਂ ਬੇਸਿਕ ਡਿਟੇਲ ਦੇ ਨਾਲ ਦੋ ਦੋ ਚਾਰ ਚਾਰ ਲਾਈਨਾਂ ਦੇ ਹੀ ਪੈਰਾਗ੍ਰਾਫ ਤੁਸੀਂ ਬਣਾ ਕੇ ਇੱਕ ਪੇਜ ਦਾ ਜਾਂ ਡੇਢ ਪੇਜ ਦਾ ਕਵਰਿੰਗ ਲੈਟਰ ਮੈਕਸੀਮਮ ਤੁਸੀਂ ਜਿਹੜਾ ਵੀਜ਼ਾ ਆਫੀਸਰ ਨੂੰ ਪ੍ਰੈਜ਼ੈਂਟ ਕਰ ਸਕਦੇ ਹੋ, ਤਾਂ ਕਿ ਉਹਨੂੰ ਪੜ੍ਹਦੇ ਸਾਰ ਹੀ ਤੁਹਾਡਾ ਸਾਰਾ ਸਿਨਾਰੀਓ ਸਮਝ ਲੱਗ ਜੇ। ਸੋ ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਜੀ। ਅਗਰ ਕਵਰਿੰਗ ਲੈਟਰ ਦਾ ਕਿਸੇ ਨੂੰ ਵੀ ਕੋਈ ਹੈਲਪ ਚਾਹੀਦੀ ਹੈ ਤਾਂ ਉਹ ਐਡਵਾਈਜ਼ ਲੈ ਸਕਦਾ ਹੈ, ਗੱਲਬਾਤ ਕਰ ਸਕਦਾ ਸਾਡੇ ਨਾਲ। ਧੰਨਵਾਦ।